ਦੁਬਈ ਦੇ ਵਿੱਚੋਂ ਕਿੱਥੇ ਕਿੱਥੇ ਕੰਟਰੀ ਦੇ ਵਿੱਚੋਂ ਅਸੀਂ ਏਜੰਟਾਂ ਦੇ ਮਗਰ ਪੈ ਕੇ ਨੌਜਵਾਨ ਵਾਪਸ ਕਰਵਾਏ ਨੇ। ਉਹਦੀ ਗੱਲ ਸੁਣ ਲੈ ਕਾਂਗਰਸ ਦੇ ਲੀਡਰਾਂ, ਨਾ ਤਾਂ ਅਸੀਂ ਕਿਸ ਤੋਂ ਅੱਜ ਤੱਕ ਦਬਿਆ ਨਾ ਝੁਕਿਆ। ਤੇਰੀ ਮੰਜੀ ਪੀੜੀ ਐਸੀ ਠੋਕੀ ਹੈ ਕਿ ਜੇ ਤੇਰਾ ਨਾ ਇਮੀਗ੍ਰੇਸ਼ਨ ਦਾ ਕੰਮ ਬੰਦ ਕਰਿਆ, ਚੋਰ ਬੰਦਾ ਤੂੰ। ਤੁਸੀਂ ਇਹੋ ਜਿਹੀ ਕਮਾਲੀ ਕਾਲੀ ਕਮਾਈ ਕਰਕੇ ਗੱਡੀਆਂ ਮਹਿੰਗੀਆਂ ਖਰੀਦਦੇ ਹੋ, ਵਧੀਆ ਲਗਜ਼ਰੀ ਲਾਈਫ ਹੰਢਾਉਂਦੇ ਹੋ। ਉਹ ਸ਼ਰਮ ਕਰੋ, ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਧੱਕਿਆ, ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਤੁਸੀਂ ਭੇਜਿਆ, ਉੱਥੇ ਹਾਲਾਤ ਜਾ ਕੇ ਦੇਖੋ। ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ। ਇਹ ਤੋਂ ਭਾਨੇ ਤੋਂ ਕੋਈ ਡਰਿਓ ਘਬਰਾਇਓ ਨਾ। ਮੈਂ ਕਹਿਣਾ ਵੀ ਜਿਹੜੇ ਵੀ ਏਜੰਟ ਦੀ ਅਸੀਂ ਮੰਜੀ ਪੀੜੀ ਠੋਕਾਂਗੇ, ਯਾਦ ਰੱਖਣਗੇ। ਏਜੰਟ ਤੋਂ ਜਿਹਤੋਂ ਕਿਤੋਂ ਪੈਸੇ ਦਵਾਏ ਨੇ, ਉਹ ਤੋਂ ਉਹ ਤੋਂ ਲੈਤਾ ਹੋਵੇ ਜਾਂ ਕਿਸੇ ਤੋਂ ਏਜੰਟ ਤੋਂ ਲੈਤੇ ਹੋਣ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਇਸ ਤੋਂ ਵੱਡੀ ਮੇਰੇ ਕੋਲੇ ਹੋਰ ਕੋਈ ਗੱਲ ਨਹੀਂ ਹੈਗੀ। ਜਿਹੜਾ ਪਰਚਾ ਦਰਜ ਕਰਾਉਣਾ, ਜੋ ਕਰਾਉਣਾ ਕਰਾਓ। ਸੱਤ ਸੌ ਤੋਂ ਅੱਠ ਸੌ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨਾ ਲਾ ਕੇ ਰੱਖਿਆ। ਗੱਲ ਹੀ ਜਾਲੀ ਤੁਸੀਂ ਡਾਕੂਮੈਂਟ ਤੁਸੀਂ ਏਜੰਟਾਂ ਨੇ ਸਾਰਿਆਂ ਨੇ ਬਣਾ ਕੇ ਦਿੱਤੇ। ਇਹ ਹਰ ਇੱਕ ਪਾਰਟੀ ਦੇ ਖਿਲਾਫ ਬੰਦਾ ਬੋਲਦਾ ਆ ਵੀ ਇਹ ਬੰਦੇ ਨੇ ਕਿਸੇ ਨੇ ਸਾਡੇ ਕੋਈ ਪੰਜਾਬ ਦੇ ਉਹ ਮੁੱਦੇ ਨੂੰ ਹੱਥ ਪਾਇਆ ਜਿਹੜੇ ਨੇ ਕਿਸੇ ਨੇ ਅੱਜ ਤੱਕ ਪਾਏ ਨਹੀਂ। ਥੋੜੀ ਜ਼ਮੀਰ ਨਹੀਂ ਮਜ਼ਦੂਰਾਂ ਦੇ, ਕਿਸਾਨਾਂ ਦੇ ਨੌਜਵਾਨ, ਕਿਸੇ ਮਜ਼ਦੂਰ ਨੇ ਘਰ ਵੇਚ ਕੇ ਪੈਸੇ ਦਿੱਤੇ, ਕਿਸੇ ਨੇ ਜ਼ਮੀਨ ਵੇਚ ਕੇ ਦਿੱਤੇ, ਕਿਸੇ ਨੇ ਦੁਕਾਨ ਵੇਚ ਕੇ ਦਿੱਤੇ। ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਛੱਡਤਾ ਯਾਰ। ਕੋਈ ਰਾਜਨੀਤੀ ਦਾ ਇੰਨਾ ਸ਼ੌਂਕ ਨਹੀਂ, ਤੁਹਾਡੇ ਦਿਲਾਂ ਦੇ ਵਿੱਚ ਹੋਊਗੀ ਇਹ ਰਾਜਨੀਤੀ ਵਾਲੀ ਗੱਲ। ਸਾਡੀ ਗੱਲ, ਸਾਡੇ ਤਾਂ ਸੋਚਾਂ ਹੀ ਕੁਝ ਹੋਰ ਨੇ। ਪਾਵਰਾਂ ਹੰਢਾ ਰਹੇ ਹੋ ਯਾਰ, ਕੀ ਮੈਂ ਮਾੜਾ ਕਰਤਾ? ਮੈਂ ਪੋਲੀਟੀਕਲ ਬੰਦੇ ਨੂੰ ਪੁੱਛਣਾ, ਜੋ ਤੁਸੀਂ ਰਾਜਨੀਤਿਕ ਬੰਦੇ, ਜੋ ਸਰਕਾਰ ਮੇਰੇ ਇੰਨਾ ਮਗਰ ਪਈ ਪਿਆ, ਮੈਂ ਕੀ ਮਾੜਾ ਕਰਤਾ? ਮਰਨ ਤੋਂ ਬਿਲਕੁਲ ਨਹੀਂ ਡਰਦੇ, ਗੁਰੂ ਮਹਾਰਾਜ ਦੀ ਕਿਰਪਾ, ਜੇਲ੍ਹ ਤੋਂ ਬਿਲਕੁਲ ਨਹੀਂ ਡਰਦਾ। ਜੋ ਕੁਝ ਤੁਸੀਂ ਕਰਨਾ ਕਰ ਲਿਓ। ਇਹੋ ਜਿਹੇ ਘੱਟੋ ਘੱਟ ਪੰਦਰਾਂ ਤੋਂ ਵੀਹ ਏਜੰਟ ਹੋਣਗੇ ਜਿਹੜੇ ਘਰੇ ਆ ਕੇ ਪੈਸਾ ਮੋੜ ਕੇ ਗਏ ਨੇਗੇ। ਜੇ ਉਹਨਾਂ ਦੇ ਅੱਜ ਤੱਕ ਮੈਂ ਨਾਮ ਨਹੀਂ ਲੈਤਾ ਇਹਨਾਂ ਨੇ ਇੱਕ ਫੋਨ ਤੇ ਪੈਸੇ ਮੋੜਤੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਚਾਰ ਕੁ ਜਿਹੜੀਆਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਲਈ ਆਇਆ, ਉਹ ਗੱਲਾਂ ਕਿਹੜੀਆਂ ਨੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਜਿਹੜਾ ਪੰਜਾਬ ਦੇ ਵਿੱਚ ਇੱਕ ਮੁੱਦਾ ਉਠਾਇਆ ਏਜੰਟਾਂ ਵਾਲਾ ਮੁੱਦਾ ਬੜਾ ਭਖਿਆ, ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਪਤਾ ਹੀ ਹੈ ਕਿ ਇਕੱਲਾ ਆਪਣਾ ਏਜੰਟਾਂ ਵਾਲਾ ਮੁੱਦਾ ਨਹੀਂ, ਗੱਲ ਆਪਣੀ ਪੰਜਾਬ ਦੀ ਹੈ। ਜਿੰਨੇ ਕੁ ਜੋਗਰੇ ਅਸੀਂ ਹੈਗਾ, ਜਿੰਨੇ ਕੁ ਜੋਗਰਾ ਮੈਂ ਹੈਗਾ, ਮੈਂ ਉਹ ਹਰ ਇੱਕ ਜਿਹੜੀ ਪੰਜਾਬ ਦੇ ਮੁੱਦੇ ਤੇ ਅਸੀਂ ਆਵਾਜ਼ ਉਠਾਉਂਦੇ ਆਏ ਹਾਂ। ਬੇਸ਼ੱਕ ਜਿਹੜੀ ਮੇਰੀ ਲੜਾਈ ਸਾਡੀ ਪੰਜਾਬ ਦੀਆਂ ਉਹ ਰਾਜਨੀਤਿਕ ਪਾਰਟੀਆਂ ਨਾਲ ਹਰ ਇੱਕ ਨੇ ਰਹੀ ਆ। ਜਿਹੜੇ ਲੀਡਰ ਲੈ ਕੇ ਸਾਡੇ ਤੋਂ ਵੋਟਾਂ ਵੋਟਾਂ ਲੈਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਵੋਟਾਂ ਜਦੋਂ ਬਾਅਦ ਚ ਮੰਤਰੀ ਐਮਐਲਏ ਬਣ ਜਾਂਦੇ ਨੇ, ਬਾਅਦ ਸਾਰੀਆਂ ਹੀ ਗੱਲਾਂ ਤੋਂ ਜਿਹੜੀਆਂ ਉਹ ਮੁੱਕਰ ਜਾਂਦੇ ਨੇ, ਭੁੱਲ ਜਾਂਦੇ ਨੇਗੇ। ਉਹਨਾਂ ਨੇ ਸਾਰੇ ਹੀ ਪੋਲੀਟੀਕਲ ਬੰਦਿਆਂ ਦੇ ਅਸੀਂ ਖਿਲਾਫ ਬੋਲਦੇ ਆਏ ਆ। ਪਰ ਜਿਹੜੀ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ ਏਜੰਟਾਂ ਵਾਲੀ, ਇਹਦੇ ਦੇ ਉੱਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੋਲੀਟੀਕਲ ਬੰਦੇ ਨੇ ਜਾਂ ਕਿਸੇ ਹੋਰ ਕਿਸੇ ਭਰਾ ਨੇ ਇਸ ਜਿਸ ਤਰ੍ਹਾਂ ਆਪਾਂ ਬੇਬਾਕੀ ਦੇ ਨਾਲ ਆਵਾਜ਼ ਉਠਾਈ ਹੈ, ਕਿਸੇ ਨੇ ਹੋਰ ਉਠਾਈ ਹੋਵੇ। ਨਹੀਂ ਤੁਸੀਂ ਦੇਖਿਆ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਰੁਪਏ ਲੈ ਕੇ ਸਾਰੇ ਹੀ ਚੁੱਪ ਕਰ ਜਾਂਦੇ ਨੇ। ਕਲਾਕਾਰ ਇਹਨਾਂ ਦੀਆਂ ਪ੍ਰਮੋਸ਼ਨਾਂ ਕਰੀ ਜਾਂਦੇ ਨੇ, ਨਿਊਜ਼ ਚੈਨਲ ਇਹਨਾਂ ਏਜੰਟਾਂ ਦੀਆਂ ਪ੍ਰਮੋਸ਼ਨਾਂ ਕਰੀ ਜਾਂਦੇ ਨੇ। ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ, ਰਾਜਨੀਤਿਕ ਲੀਡਰ ਵੀ ਇਸ ਨੂੰ ਕਹਿ ਰਹੇ ਨੇ ਕਿ ਪ੍ਰਵਾਸ ਦੀ ਬਹੁਤ ਵੱਡੀ ਸਮੱਸਿਆ, ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਤਿਆਰ ਨਹੀਂ, ਪੰਜਾਬ ਖਾਲੀ ਹੋ ਗਿਆ, ਪੰਜਾਬ ਦੇ ਉੱਪਰ ਪ੍ਰਵਾਸੀਆਂ ਦਾ ਕਬਜ਼ਾ ਹੋ ਗਿਆ। ਇਹ ਸਾਰਾ ਕੁਝ ਅਸੀਂ ਦੇਖ ਹੀ ਰਹੇ ਹਾਂ। ਇਹਦੇ ਉੱਪਰ ਕਿਸੇ ਨੇ ਪਰ ਆਵਾਜ਼ ਉਠਾਉਣ ਨੂੰ ਕੋਈ ਬੰਦਾ ਤਿਆਰ ਨਹੀਂ। ਆਪਾਂ ਉਠਾਈ ਆ, ਆਪਾਂ ਖੁੱਲ੍ਹ ਕੇ ਉਠਾਈ ਆ, ਆਪਾਂ ਕਿਹਾ ਕਿ ਪੰਜਾਬ ਦੇ ਵਿੱਚ ਤੀਹ ਪੈਂਤੀ ਹਜ਼ਾਰ ਏਜੰਟ ਆ, ਸਾਰੇ ਦੇ ਸਾਰੇ ਹੀ ਮੈਂ ਠੱਗ ਕਹਿਣਾ। ਮੇਰੀ ਧਿਆਨ ਨਾਲ ਗੱਲ ਸੁਣ ਲਓ, ਮੈਂ ਕਿਸੇ ਨੂੰ ਨਹੀਂ ਬਖਸ਼ਦਾ ਜਿਹੜੇ ਨੇ ਵੀ ਇਹ ਮੁੱਦਾ, ਜਿਹੜੇ ਨੇ ਵੀ ਇਹ ਕੰਮ ਤੋਰ ਲਿਆ। ਇਹਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਕੋਈ ਅੱਜ ਤੱਕ ਦੇਖਿਆ ਨਹੀਂ ਵੀ ਕਿਹੜਾ ਨੇ ਇਮਾਨਦਾਰੀ ਨਾਲ ਕੰਮ ਕੀਤਾ। ਕੰਮ ਵੀਹ ਹਜ਼ਾਰ ਦਾ ਹੁੰਦਾ ਜਾ ਕੇ ਵੀਹ ਲੱਖ ਦੇ ਵਿੱਚ ਕੰਮ, ਜਿਹੜਾ ਕਿ ਫੀਸਾਂ ਦੇ ਨਾਂ ਤੇ ਕਿਵੇਂ ਕਿਵੇਂ ਠੱਗੀਆਂ ਵੱਜ ਰਹੀਆਂ ਨੇਗੀਆਂ। ਫੀਸ ਹੈਗੀ ਆ ਪੰਜ ਲੱਖ ਰੁਪਇਆ ਲੈਂਦੇ ਨੇਗੇ ਕਾਲਜਾਂ ਤੋਂ, ਉੱਥੇ ਕਹਿੰਦੇ ਨੇ ਪ੍ਰਾਈਵੇਟਾਂ ਤੋਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਰੁਪਇਆ ਫੀਸ ਫੀਸ ਦੇ ਵਿੱਚੋਂ ਹੀ ਕਮਾ ਲੈਂਦੇ ਨੇ। ਸਟੱਡੀ ਵੀਜ਼ੇ ਦੀ ਗੱਲ ਕਰੀਏ, ਇੰਨਾ ਇੰਨਾ ਪੈਸਾ ਕਮਾ ਰਹੇ ਨੇਗੇ। ਟੂਰਿਸਟ ਵੀਜ਼ਾ ਜਿਹੜਾ ਕਿ ਵੀਹ ਹਜ਼ਾਰ ਰੁਪਏ ਦੇ ਵਿੱਚ ਟੂਰਿਸਟ ਵੀਜ਼ਾ ਲੱਗਦਾ, ਪੰਜ ਪੰਜ ਲੱਖ ਰੁਪਏ ਦੇ ਵਿੱਚ ਟੂਰਿਸਟ ਵੀਜ਼ਾ ਲਾ ਕੇ ਦੇਈ ਜਾਂਦੇ ਨੇ। ਵਰਕ ਪਰਮਿਟ ਵੀਜ਼ੇ ਦੀ ਕਹਿੰਦੇ ਨੇ, ਵਰਕ ਪਰਮਿਟ ਲਾ ਕੇ ਟੂਰਿਸਟ ਵੀਜ਼ੇ ਭੇਜ ਦਿੰਦੇ ਨੇਗੇ। ਦੁਬਈ ਦੇ ਵਿੱਚੋਂ ਕਿੱਥੇ ਕਿੱਥੇ ਕੰਟਰੀ ਦੇ ਵਿੱਚੋਂ ਅਸੀਂ ਏਜੰਟਾਂ ਦੇ ਮਗਰ ਪੈ ਕੇ ਨੌਜਵਾਨ ਵਾਪਸ ਕਰਵਾਏ ਨੇ। ਉਹਦੀ ਕੱਲ ਨੂੰ ਅਸੀਂ ਵੀਡੀਓ ਵੀ ਅਸੀਂ ਕੱਲ ਪਰਸੋਂ ਤੱਕ ਨਸ਼ਰ ਕਰ ਦਾਂਗੇ, ਜਿਹੜੇ ਜਿਹੜੇ ਨੌਜਵਾਨ ਬਾਹਰੋਂ ਮੰਗਾਏ ਨੇਗੇ। ਪਰ ਇੱਕ ਗੱਲ ਇਹ ਆ ਵੀ ਇਹ ਏਜੰਟਾਂ ਦੇ ਨਾਲ ਬੇਬਾਕੀ ਦੇ ਨਾਲ ਮੁੱਦਾ ਉਠਾਇਆ ਇਹਨਾਂ ਨੇ, ਕਰੋੜਾਂ ਰੁਪਈਆ ਬੰਦੇ ਇਹ ਏਜੰਟ ਛਾਪ ਰਹੇ ਨੇਗੇ। ਇਹਨਾਂ ਦੇ ਕਿਸੇ ਨੇ ਵੀ ਅੱਜ ਤੱਕ ਜਿਹੜਾ ਇਹਨਾਂ ਦੇ ਖਿਲਾਫ ਨਹੀਂ ਕਿਸੇ ਦੇ ਬੋਲਣ ਦੀ ਜੁਰਤ ਕਰੀ, ਕਿਉਂਕਿ ਹਰ ਇੱਕ ਬੰਦੇ ਨੂੰ ਪੈਸੇ ਦੇ ਕੇ ਚੁੱਪ ਕਰਾ ਲੈਂਦੇ ਨੇਗੇ। ਜਿਹੜੇ ਬੰਦੇ ਨੂੰ ਕਰੋੜ ਰੁਪਇਆ ਵਿਕਦਾ ਬਣਦਾ, ਕਰੋੜ ਰੁਪਇਆ ਬਣਦਾ, ਉਹਨੂੰ ਕਿਸੇ ਨੂੰ ਪੰਜ ਚਾਰ ਲੱਖ ਰੁਪਇਆ ਦੇਣਾ ਕਿੱਡੀ ਕੁ ਵੱਡੀ ਗੱਲ ਹੈ। ਮੈਂ ਗੁਰੂ ਮਹਾਰਾਜ, ਅੱਜ ਮੈਂ ਇਹ ਲੋਕਾਂ ਨੂੰ ਗੱਲ ਕਹਿਣਾ, ਗੁਰੂ ਮਹਾਰਾਜ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹਿਣਾ, ਸਭਾ ਦੇ ਦਿਨ ਚੱਲ ਰਹੇ ਨੇ, ਜੇ ਇੱਕ ਵੀ ਰੁਪਈਆ ਦਾ ਕਿਸੇ ਤੋਂ ਏਜੰਟ ਤੋਂ ਜਿਹਤੋਂ ਕਿਤੋਂ ਪੈਸੇ ਦਵਾਏ ਨੇ, ਉਹ ਤੋਂ ਉਹ ਤੋਂ ਲੈਤਾ ਹੋਵੇ ਜਾਂ ਕਿਸੇ ਤੋਂ ਏਜੰਟ ਤੋਂ ਲੈਤੇ ਹੋਣ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਇਸ ਤੋਂ ਵੱਡੀ ਮੇਰੇ ਕੋਲੇ ਹੋਰ ਕੋਈ ਗੱਲ ਨਹੀਂ ਹੈਗੀ। ਜਿਹਨੇ ਕੁਝ ਬੋਲਣਾ ਬੋਲੀ ਜਾਵੇ, ਕਿਉਂਕਿ ਸਾਡੀ ਡਿਊਟੀ ਮਹਾਰਾਜ ਨੇ ਲਾਈ ਹੈ। ਮਹਾਰਾਜ ਕੋਈ ਸੇਵਾ ਲੈ ਰਿਹਾ, ਉਹ ਅਸੀਂ ਸੇਵਾ ਨਿਭਾ ਰਹੇ ਹਾਂ। ਕਰੋੜਾਂ ਰੁਪਈਆ ਪੰਜਾਬ ਦਾ ਵਾਪਸ ਹੋ ਗਿਆ। ਇਹਦੀ ਕਿਸੇ ਨੂੰ ਵੀ ਪਿਛਲੇ ਦਿਨਾਂ ਦੇ ਵਿੱਚ ਔਨ ਏਅਰ ਵਾਲਿਆਂ ਨੇ ਉੱਥੇ ਕਿਸੇ ਬੰਦੇ ਦੀ ਇੰਟਰਵਿਊ ਕੀਤੀ ਸੀ, ਉਹਨਾਂ ਨੂੰ ਆਖਿਆ ਸਾਡੇ ਤੋਂ ਵਿਦ ਪ੍ਰੂਫ ਲੈ ਕੇ ਜਾਓ, ਜਿਹੜਾ ਮਰਜ਼ੀ ਫੋਨ, ਜਿਹਨੂੰ ਮਰਜ਼ੀ ਬੰਦੇ ਨੂੰ ਫੋਨ ਲਾਓ ਜਿਹਦੇ ਅਸੀਂ ਪੈਸੇ ਵਾਪਸ ਕਰਾਏ ਨੇ, ਆ ਸਾਡੇ ਕੋਲੇ ਸਬੂਤ ਆ। ਪਰ ਇਹ ਗੱਲ ਜਿਹੜਾ ਇਹ ਸਾਰੇ ਕੰਮ ਕੀਤੇ, ਇੱਕ ਇਹਦੇ ਵਿੱਚ ਏਜੰਟ ਨਾਲ ਬੜੀ ਵੀਡੀਓ ਵਾਇਰਲ ਹੋ ਰਹੀ ਆ, ਸਹੋਤਾ ਸਹੋਤਾ ਉਹ ਕਹਿੰਦਾ ਮੈਂ ਕਾਂਗਰਸ ਦਾ ਲੀਡਰ ਹਾਂ। ਮੇਰੀ ਗੱਲ ਸੁਣ ਲੈ ਕਾਂਗਰਸ ਦਾ ਲੀਡਰ ਆ, ਨਾ ਤਾਂ ਅਸੀਂ ਕਿਸੇ ਤੋਂ ਅੱਜ ਤੱਕ ਦਬਿਆ ਨਾ ਝੁਕੇ ਆ। ਧਿਆਨ ਨਾਲ ਗੱਲ ਸੁਣ ਲੈ, ਤੇਰੀਆਂ ਗਾਲਾਂ ਮੇਰੇ ਕੋਲ ਐਸੀਆਂ ਪਈਆਂ ਨੇ ਕਿ ਤੇਰੇ ਜਿਹੜੀਆਂ ਤੂੰ ਗੱਲਾਂ ਕਰਦਾ ਨਾ, ਤੇਰੀ ਐਸੀ ਮੰਜੀ ਪੀੜ੍ਹੀ ਠੋਕੂੰਗਾ ਕਿ ਤੇਰੇ ਪਿਓ ਦਾਦੇ ਵੀ ਯਾਦ ਕਰਨਗੇ। ਧਿਆਨ ਨਾਲ ਗੱਲ ਸੁਣ ਲਈ, ਤੇਰੀਆਂ ਗਾਲਾਂ ਮੈਂ ਐਸੀਆਂ ਵਾਇਰਲ ਕਰ ਸਕਦਾ, ਮੈਂ ਜੋ ਤੈਨੂੰ ਗਾਲਾਂ ਕੱਢੀਆਂ ਨੇ ਉਹ ਵੀ ਸੁਣਾਉਂਦਾ, ਜੋ ਤੈਨੂੰ ਮੈਂ ਸ਼ਲੋਕ ਪਾਏ ਨੇ ਉਹ ਵੀ ਸੁਣਾਉਂਦਾ। ਤੂੰ ਗੱਲ ਤੂੰ ਕਹਿਣਾ, ਤੂੰ ਜੋ ਗੱਲਾਂ ਕਰਦਾ ਵੀ ਏਜੰਟ ਇਹ ਤੋਂ ਭਾਨੇ ਤੋਂ ਕੋਈ ਡਰਿਓ ਘਬਰਾਇਓ ਨਾ, ਮੈਂ ਕਹਿਣਾ ਵੀ ਜਿਹੜੇ ਵੀ ਏਜੰਟ ਦੀ ਅਸੀਂ ਮੰਜੀ ਪੀੜ੍ਹੀ ਠੋਕਾਂਗੇ ਯਾਦ ਰੱਖਣਗੇ। ਤੁਸੀਂ ਗੱਲ ਕਿਹੜੀ ਕਰਦਾ? ਤੇਰੀ ਮੰਜੀ ਪੀੜ੍ਹੀ ਐਸੀ ਠੋਕੀ ਹੈ ਕਿ ਜੇ ਤੇਰਾ ਨਾ ਇਮੀਗ੍ਰੇਸ਼ਨ ਦਾ ਕੰਮ ਬੰਦ ਕਰਿਆ, ਚੋਰ ਬੰਦਾ ਤੂੰ, ਚੋਰ ਬੰਦਾ, ਸਿਰੇ ਦਾ ਬੰਦਾ ਤੂੰ। ਸਾਢੇ ਚਾਰ ਲੱਖ ਰੁਪਇਆ ਲੈ ਕੇ ਬੰਦੇ ਤੋਂ ਸਾਡੇ ਕੋਲੇ, ਅਸੀਂ ਤਾਂ ਤੈਨੂੰ ਜਾਣਦੇ ਤੱਕ ਵੀ ਨਹੀਂ ਸੀ ਤੂੰ ਕੌਣ ਆ। ਸਾਢੇ ਚਾਰ ਲੱਖ ਰੁਪਇਆ ਬੰਦੇ ਤੋਂ ਲੈਤਾ ਤੂੰ। ਮਲੇਰਕੋਟਲੇ ਦਾ ਸਾਡਾ ਮੁਸਲਮਾਨ ਭਰਾ ਸੀਗਾ, ਨਾ ਸਾਡੇ ਕੋਲੇ ਕਿਸੇ ਧਰਮ ਦੀ ਗੱਲ ਆ, ਨਾ ਕੋਈ ਜਾਤ ਦੀ ਮਜ਼ਹਬ ਦੀ ਗੱਲ ਆ। ਜਿਹੜਾ ਇਹ ਬੰਦਾ ਆ ਗਿਆ ਅਸੀਂ ਹਰ ਇੱਕ ਬੰਦੇ ਦੀ ਸੁਣਦੇ ਆ। ਤੂੰ ਚੋਰ ਬੰਦਾ, ਤੇਰੇ ਸਾਹਮਣੇ ਸਬੂਤ ਬੰਦਾ ਪੇਸ਼ ਕਰਤਾ। ਤੂੰ ਗੱਲ ਇਹ ਕਹਿਣਾ ਵੀ ਏਜੰਟਾਂ ਨੂੰ ਭੰਨ ਤੋਂ ਕਿਸੇ ਡਰਨ ਘਬਰਾਉਣ ਦੀ ਨਹੀਂ, ਸਾਰਿਆਂ ਦਾ ਮੂੰਹ ਤਾਂ ਚੜਾਤਾ ਏਜੰਟਾਂ ਦਾ। ਕਿਹੜਾ ਏਜੰਟ ਆ ਵੀ ਅੱਜ ਖੁੱਲ ਵੀ ਐ ਗੱਲ ਕਹਦੇ ਵੀ ਭਾਨੇ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਾਉਣਾ, ਜੋ ਕਰਾਉਣਾ ਕਰਾਓ। ਜੋ ਕੰਮ ਖੁੱਲ ਕੇ ਬੇਬਾਕੀ ਦੇ ਨਾਲ ਆਵਾਜ਼ ਚੱਕੀ ਹੈ, ਤੈਨੂੰ ਮੰਜੀ ਪੀੜੀ ਠੋਕਣੀ, ਜਿੱਥੇ ਮਰਜ਼ੀ ਦੇਖਣਾ, ਗਾਲਾਂ ਤੋਂ ਦੇਖਣਾ, ਤੇਰੀ ਉਹ ਹਾਲਾਤ ਕਰੂੰ, ਕਿਉਂਕਿ ਮੈਂ ਆਪਣੇ ਆਪ ਤੇ ਮੈਨੂੰ ਬੜੇ ਸਿਹਰਤ ਬੰਦੇ ਸੁਣਦੇ ਨੇ, ਮਾਵਾਂ ਭੈਣਾਂ ਸੁਣਦੇ ਨੇ। ਪਹਿਲਾਂ ਅਸੀਂ ਗਾਲਾਂ ਗੁਲਾਂ ਬਹੁਤ ਕੱਢਦੇ ਸੀਗੇ, ਅਸੀਂ ਉਸ ਤੋਂ ਬਾਜਤ ਆਏ ਆ। ਤੂੰ ਸਾਲਿਆ ਚਵਲ ਬੰਦਿਆ, ਤੇਰੇ ਤੂੰ ਸਮਝ ਕੀ ਰਿਹਾ ਤੂੰ ਆਪਦੇ ਆਪ ਨੂੰ? ਲੋਕਾਂ ਦਾ ਲੈ ਕੇ ਪੈਸਾ ਤੋਂ ਕਰੋੜਾਂ ਰੁਪਇਆ ਕਮਾ ਰਹੇ ਆ। ਤੁਸੀਂ ਕੋਠੀਆਂ ਖੜੀਆਂ ਕਰ ਲਈਆਂ, ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਲੈ ਲਈਆਂ, ਤੁਸੀਂ ਘਰਾਂ ਦੇ ਨਾਲ ਬਾਉਂਸਰ ਰੱਖ ਲਏ, ਉਹਨਾਂ ਦੇ ਨਾਲ ਬਾਉਂਸਰ ਰੱਖ ਲਏ। ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਲੋਕਾਂ ਦੇ ਵਿੱਚ ਉਹਦੇ ਲੋਕਾਂ ਦੇ ਲੈ ਲੈ ਪੈਸੇ, ਗਰੀਬ ਬੰਦਿਆਂ ਨੇ ਤੁਹਾਡੇ ਤੋਂ ਚਾਰ ਚਾਰ ਪੰਜ ਪੰਜ ਲੱਖ ਰੁਪਇਆ ਲੈ ਕੇ ਤੁਹਾਨੂੰ ਤੁਹਾਨੂੰ ਤੁਹਾਡੇ ਮੂਹਰੇ ਸੱਟ ਰਹੇ ਨੇਗੇ। ਤੁਸੀਂ ਕਰ ਕੀ ਰਹੇ ਹੋ ਇਹ ਯਾਰ? ਪੰਜਾਬ ਦੇ ਹਰ ਇੱਕ ਪੰਜਾਬ ਦੇ ਪਿੰਡ ਦੇ ਵਿੱਚ ਤੇਰਾਂ ਹਜ਼ਾਰ ਪਿੰਡਾਂ, ਦਸ ਬੰਦਿਆਂ ਦੇ ਨਾਲ, ਵੀਹ ਬੰਦਿਆਂ ਦੇ ਨਾਲ, ਹਰ ਇੱਕ ਦੇ ਨਾਲ ਠੱਗੀ ਵੱਜੀ ਹੋਈ ਹੈ। ਜਿਨ੍ਹਾਂ ਨੂੰ ਤੁਸੀਂ ਬਾਹਰ ਭੇਜ ਵੀ ਦਿੱਤਾ, ਵਿਦੇਸ਼ਾਂ ਦੇ ਵਿੱਚ ਚਲੇ ਵੀ ਗਏ, ਤੁਸੀਂ ਦਸ ਦਸ ਲੱਖ ਰੁਪਇਆ ਇੱਕ ਬੰਦੇ ਮਗਰ ਕਮਾਇਆ, ਵੀਹ ਵੀਹ ਲੱਖ ਰੁਪਇਆ ਕਮਾਇਆ। ਇਹ ਕਾਲੀ ਕਮਾਈ ਨਹੀਂ, ਇਹ ਕਾਲਾ ਧੰਦਾ ਨਹੀਂ? ਇਸ ਤੋਂ ਵੱਡਾ ਹੋਰ ਕਾਲਾ ਧੰਦਾ ਕਿਹੜਾ ਹੋ ਸਕਦਾ? ਦੱਸੋ ਮੈਨੂੰ ਏਜੰਟੋ, ਸਾਬਤ ਕਰੋ। ਤੁਸੀਂ ਕਰਨੀ ਹੈ ਕਮਾਈ, ਕਿਰਤ ਕਰਨੀ ਹੈ, ਕਰੋ, ਠੀਕ ਹੈ। ਜੇ ਯਾਰ ਕਿਸੇ ਦਾ ਕਰਿਆ ਦਸ ਵੀਹ ਹਜ਼ਾਰ ਰੁਪਇਆ, ਵੀਹ ਪੰਜਾਹ ਹਜ਼ਾਰ ਰੁਪਇਆ ਕਮਾ ਲਓ, ਉਹ ਦਸ ਦਸ ਲੱਖ ਰੁਪਇਆ ਲੈ ਕੇ ਤੁਹਾਡੇ ਢਿੱਡ ਨਹੀਂ ਭਰੇ, ਤੁਹਾਡੇ ਢਿੱਡ ਨਹੀਂ ਭਰੇ ਲੋਕਾਂ ਤੁਹਾਡੇ ਏਜੰਟਾਂ ਦੇ। ਤੁਸੀਂ ਇਹੋ ਜਿਹੀ ਕਮਾਲੀ ਕਾਲੀ ਕਮਾਈ ਕਰਕੇ ਗੱਡੀਆਂ ਮਹਿੰਗੀਆਂ ਖਰੀਦਦੇ ਹੋ, ਵਧੀਆ ਲਗਜ਼ਰੀ ਲਾਈਫ ਹੰਢਾਉਂਦੇ ਹੋ। ਉਹ ਸ਼ਰਮ ਕਰੋ। ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਧੱਕਿਆ, ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਤੁਸੀਂ ਭੇਜਿਆ, ਉੱਥੇ ਹਾਲਾਤ ਜਾ ਕੇ ਦੇਖੋ, ਉੱਥੇ ਹਾਲਾਤ ਜਾ ਕੇ ਦੇਖੋ ਨੌਜਵਾਨਾਂ ਦੇ ਹਾਲਾਤ ਕੀ ਨੇਗੇ। ਪੰਜਾਬ ਨੂੰ ਸੁਧਾਰਨ ਦੀ ਗੱਲ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਤੁਸੀਂ ਇੱਥੇ ਕਿਸੇ ਇੱਥੇ ਕੋਈ ਤੁਸੀਂ ਇੱਥੇ ਕੋਈ ਨੌਜਵਾਨਾਂ ਲਈ ਰੁਜ਼ਗਾਰ ਪੈਦਾ ਕਰਦੇ, ਇੱਥੇ ਕੰਮ ਪੈਦਾ ਕਰਦੇ। ਤੁਸੀਂ ਆਪਣੀਆਂ ਇੱਕ ਪੈਸਾ ਕਮਾਉਣ ਦੇ ਮਾਰੇ ਨੇ ਲੀਡਰਾਂ ਦੇ ਨਾਲ ਰਲ ਕੇ, ਰਾਜਨੀਤਿਕ ਬੰਦਿਆਂ ਦੇ ਨਾਲ ਰਲ ਕੇ ਤੁਸੀਂ ਸਾਰੇ ਪੰਜਾਬ ਨੂੰ ਉਜਾੜਨ ਵੱਲ ਤੁਰ ਪਏ ਯਾਰ। ਸੱਤ ਸੌ ਤੋਂ ਅੱਠ ਸੌ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨਾ ਲਾ ਕੇ ਰੱਖਿਆ। ਗੱਲ ਜਾਲੀ ਤੁਸੀਂ ਡਾਕੂਮੈਂਟ ਤੁਸੀਂ ਏਜੰਟਾਂ ਨੇ ਸਾਰਿਆਂ ਨੇ ਬਣਾ ਕੇ ਦਿੱਤੇ। ਇੱਥੇ ਤੁਸੀਂ ਦੇਖ ਲਓ ਕਿੰਨੇ ਕਿੰਨੇ ਡਾਕੂਮੈਂਟ ਬਣਾ ਕੇ ਨੌਜਵਾਨ ਜੇਲ੍ਹਾਂ ਦੇ ਵਿੱਚ ਫਸੇ ਪਏ ਨੇਗੇ। ਕਿਹੜੀਆਂ ਜੇਲ੍ਹਾਂ ਦੇ ਵਿੱਚ, ਕਿੱਥੇ ਕਿੱਥੇ ਗੱਲ ਕਰੀਏ ਸਾਰੇ ਨੌਜਵਾਨ। ਆ ਗੱਲ ਕਰਾਂ ਜੇ ਮੈਂ ਮਲੇਸ਼ੀਆ ਦੀ ਗੱਲ ਕਰਾਂ, ਕਿੱਥੇ ਕਿੱਥੇ ਦੀ ਗੱਲ ਕਰਾਂ, ਆ ਜਿਹੜੇ ਨਾਲ ਜਿਹੜੀਆਂ ਅਰਬ ਕੰਟਰੀ ਨੇ, ਇੱਥੇ ਸਾਰੀਆਂ ਕੰਟਰੀਆਂ ਦੇ ਵਿੱਚ ਮਜ਼ਦੂਰਾਂ ਦੇ ਨੌਜਵਾਨ ਸਾਡੇ ਧੀ ਪੁੱਤ ਫਸੇ ਪਏ ਨੇਗੇ ਯਾਰ, ਰੋਂਦੇ ਨੇਗੇ। ਤੁਸੀਂ ਇਹੋ ਜਿਹਾ ਦੇ ਦੇ ਝਾਂਸੇ, ਤੁਸੀਂ ਪੰਜਾਹ ਉੱਥੇ ਲੱਖ ਰੁਪਇਆ ਤੁਹਾਨੂੰ ਸਾਡੀ ਕੰਪਨੀ ਕਮਾ ਕੇ ਦਊ, ਤੁਹਾਨੂੰ ਡੇਢ ਲੱਖ ਰੁਪਏ ਮਹੀਨੇ ਦਾ ਕਮਾਓਗੇ, ਦੋ ਲੱਖ ਰੁਪਇਆ ਕਮਾਓਗੇ। ਜਾ ਕੇ ਦੇਖੋ ਨੌਜਵਾਨਾਂ ਦੇ ਹਾਲਾਤ ਕੀ ਨੇਗੇ। ਤੁਸੀਂ ਮਜ਼ਦੂਰਾਂ ਦੇ, ਕਿਸਾਨਾਂ ਦੇ ਨੌਜਵਾਨ, ਕਿਸੇ ਮਜ਼ਦੂਰ ਨੇ ਘਰ ਵੇਚ ਕੇ ਪੈਸੇ ਦਿੱਤੇ, ਕਿਸੇ ਨੇ ਜ਼ਮੀਨ ਵੇਚ ਕੇ ਦਿੱਤੇ, ਕਿਸੇ ਨੇ ਦੁਕਾਨ ਵੇਚ ਕੇ ਦਿੱਤੇ। ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਛੱਡਤਾ ਯਾਰ। ਤੁਸੀਂ ਹਲੇ ਹਜੇ ਗੱਲਾਂ ਮੇਰੇ ਤੇ ਕਰ ਕਰਦੇ ਹੋ। ਸਾਬਤ ਕਰੋ ਕਿਸ ਤੋਂ ਇੱਕ ਰੁਪਿਆ ਲੈਤਾ ਹੋਵੇ ਇਸ ਕੰਮ ਦਾ। ਅੱਜ ਤੱਕ ਕਿਸੇ ਬੰਦੇ ਨੇ ਇਸ ਮੁੱਦੇ ਤੇ ਆਵਾਜ਼ ਨਹੀਂ ਉਠਾਈ। ਕੀ ਕੀ ਮੈਨੂੰ ਇੱਕ ਗੱਲ ਦੱਸੋ, ਕੀ ਹੋਰਾਂ ਸਟੇਟਾਂ ਦੇ ਵਿੱਚ, ਹੋਰਾਂ ਸੂਬਿਆਂ ਦੇ ਵਿੱਚ ਏਜੰਟ ਹੈਗੇ ਨੇ? ਪੰਜਾਬ ਦੇ ਵਿੱਚ ਹੀ ਕਿਉਂ ਨੇਗੇ? ਪੰਜਾਬ ਦੇ ਲੋਕੋ, ਬੜੀ ਸੋਚੀ ਸਮਝੀ ਸਾਜ਼ਿਸ਼ ਹੈ ਪੰਜਾਬ ਨੂੰ ਬਰਬਾਦ ਕਰਨ ਦੀ। ਇਹ ਸਾਰੇ ਲੀਡਰ, ਪੋਲੀਟੀਕਲ ਲੀਡਰ ਇਹਨਾਂ ਦੇ ਨਾਲ ਮਿਲੇ ਹੋਏ ਨੇਗੇ। ਅਗਲੀ ਗੱਲ ਮੈਂ ਆਜੋ ਸਾਡੇ ਲੋਕਾਂ ਤੇ। ਲੋਕੋ ਤੁਹਾਡੇ ਹੈਰਾਨ ਹੈ, ਤੁਹਾਡੇ 'ਚ ਜ਼ਮੀਰ ਕੋਈ ਹੈਗੀ ਹੈ? ਤੁਹਾਡੇ ਨਾਂ 'ਚ ਜ਼ਮੀਰ ਕਿਸੇ ਦੇ ਨਾਂ ਦੀ ਗੱਲ ਹੈਗੀ ਹੈ? ਤੁਹਾਡੀ ਅਣਖ ਕੋਈ ਜਾਗਦੀ ਹੈ? ਐਡੀ ਤੁਹਾਡੀ ਗੈਰਤ ਕਿਉਂ ਮਰ ਗਈ? ਕੋਈ ਬੰਦਾ, ਮੈਂ ਹਰ ਇੱਕ ਪੋਲੀਟੀਕਲ ਪਾਰਟੀ ਦੇ ਖਿਲਾਫ ਬੋਲਦਾ ਰਿਹਾ, ਕੋਈ ਬੰਦਾ ਅਕਾਲੀ ਦਲ ਨਾਲ ਸੰਬੰਧ ਰੱਖਦਾ, ਕੋਈ ਕਾਂਗਰਸ ਨਾਲ, ਕੋਈ ਆਮ ਆਦਮੀ ਨਾਲ, ਕੋਈ ਕਿਸੇ ਨਾਲ। ਤੁਹਾਨੂੰ ਪਤਾ ਤੁਹਾਨੂੰ ਹੁਣ ਇੱਥੇ ਆ ਗਈ ਪੂਰੀ ਐਨ ਵਿੱਚੋਂ ਠੀਕ ਹੈ, ਤੁਹਾਨੂੰ ਇੱਕ ਇੱਥੇ ਹੈਗਾ ਸਪੇਸ, ਇੱਕ ਉਹ ਸੜਿਆ ਬੰਦਾ ਜਿਹੜਾ ਬੋਲੀ ਜਾਂਦਾ ਵੀ ਭਾਨੇ ਦੇ ਖਿਲਾਫ ਪਤਾ ਨਹੀਂ ਕੀ ਕੀਤਾ। ਮੈਂ ਉਹਨੂੰ ਚੈਲੰਜ ਕਰਦਾ, ਸਾਲਾ ਤੇਰੀ ਐਸੀ ਮੰਜੀ ਪੀੜੀ ਠੋਕੂੰ ਵੀ ਤੇਥੋਂ ਦਬਣ ਦਬਾਉਣ ਦਾ ਕਿਤੇ ਗੱਲ ਹੀ ਨਹੀਂ ਹੈਗੀ। ਗੱਲ ਲੋਕਾਂ ਦੀ ਹੈ, ਤੁਹਾਡੀ ਗੈਰਤ ਜਾਗਦੀ ਕਿਸੇ ਨੇ ਤੁਸੀਂ ਤੁਹਾਡੇ ਤੇ ਇਹ ਨਹੀਂ ਹੈਗਾ ਵੀ ਇਹ ਇਹ ਹਰ ਇੱਕ ਪਾਰਟੀ ਦੇ ਖਿਲਾਫ ਬੰਦਾ ਬੋਲਦਾ ਆ ਵੀ ਇਹ ਬੰਦੇ ਨੇ ਕਿਸੇ ਨੇ ਸਾਡੇ ਕੋਈ ਪੰਜਾਬ ਦੇ ਉਹ ਮੁੱਦੇ ਨੂੰ ਹੱਥ ਪਾਇਆ ਜਿਹੜੇ ਨੇ ਕਿਸੇ ਨੇ ਅੱਜ ਤੱਕ ਪਾਏ ਨਹੀਂ। ਤੁਹਾਡੀ ਜ਼ਮੀਰ ਨਹੀਂ ਜਾਗਦੀ? ਤੁਸੀਂ ਕੀ ਕਰਦੇ ਹੋ? ਉਹ ਕਲਿੱਪਾਂ ਚੱਲ ਚੱਕ ਚੱਕ ਥੱਲੇ ਕਮੈਂਟ ਕਰਦੇ ਹੋ ਜਾਂ ਫੇਕ ਆਈਡੀਆਂ ਤੋਂ ਕਰਾਈ ਜਾਂਦੇ ਨੇ ਪੋਲੀਟੀਕਲ ਪਾਰਟੀਆਂ ਦੇ ਬੰਦੇ ਵੀ ਹੁਣ ਭਾਨੇ ਨੂੰ ਦਬਾ ਲਾਂਗੇ। ਉਹ ਗੱਲ ਪੰਜਾਬ ਦੀ ਹੈ। ਮੈਂ ਸਹੁੰ ਖਾ ਕੇ ਕਹਿਣਾ, ਮੈਨੂੰ ਮਹਾਰਾਜ ਦੀ ਸਹੁੰ ਖਾ ਕੇ ਕਹਿਣਾ, ਮੈਨੂੰ ਕੋਈ ਰਾਜਨੀਤੀ ਦਾ ਇੰਨਾ ਸ਼ੌਂਕ ਨਹੀਂ। ਤੁਹਾਡੇ ਦਿਲਾਂ ਦੇ ਵਿੱਚ ਹੋਊਗੀ ਇਹ ਰਾਜਨੀਤੀ ਵਾਲੀ ਗੱਲ, ਸਾਡੀ ਗੱਲ ਸਾਡੇ ਤਾਂ ਸੋਚਾਂ ਹੀ ਕੁਝ ਹੋਰ ਨੇ, ਸਮਝ ਤੋਂ ਪਰਾਂ ਦੀਆਂ ਗੱਲਾਂ ਨੇ, ਤੁਹਾਡੇ ਨਹੀਂ ਸਮਝ ਆਉਣ ਵਾਲੀਆਂ ਗੱਲਾਂ। ਅਸੀਂ ਕਹਿੰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਉਦੋਂ ਬਦਲੂ, ਪੰਜਾਬ ਦੀ ਰਾਜਨੀਤੀ ਉਦੋਂ ਬਦਲੂ ਜਦੋਂ ਥੋੜ੍ਹੇ ਥੋੜ੍ਹੇ ਲੋਕ ਸਿਆਣੇ ਹੋਣਗੇ। ਲੋਕ ਕਦੋਂ ਸਿਆਣੇ ਹੋਣਗੇ? ਤੁਸੀਂ ਕੋਈ ਕਹਿੰਦਾ ਮੈਂ ਕਾਂਗਰਸ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਝਾੜੂ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਬਾਦਲਾਂ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਭਾਜਪਾ ਦਾ ਪੱਕਾ ਵਰਕਰ ਹਾਂ। ਉਹ ਤੁਸੀਂ ਤੁਸੀਂ ਇੰਨਾ ਪਾਰਟੀਆਂ ਪਿੱਛੇ ਲੜੀ ਜਾਂਦੇ ਹੋ, ਤੁਸੀਂ ਪੰਜਾਬ ਪਿੱਛੇ ਕਦੋਂ ਲੜੋਗੇ? ਤੁਸੀਂ ਆਪਣੇ ਹੱਕਾਂ ਪਿੱਛੇ ਕਦੋਂ ਲੜੋਗੇ? ਤੁਸੀਂ ਕਦੋਂ ਜਾਗਰੂਕ ਹੋਵੋਗੇ? ਪੋਲੀਟੀਕਲ ਪਾਰਟੀ ਨੂੰ ਛੱਡ ਕੇ ਤੁਸੀਂ ਪੰਜਾਬ ਲਈ ਕਦੋਂ ਲੜੋਗੇ? ਪੰਜਾਬ ਨੂੰ ਬਚਾਉਣ ਲਈ ਕਦੋਂ ਲੜੋਗੇ? ਇਹਨਾਂ ਦੇ ਪਿੱਛੇ ਤੁਸੀਂ ਉਹ ਘੜੰਮ ਚੌਧਰੀ ਬਣ ਗਿਆ, ਉਹਦਾ ਉਹ ਘੜੰਮ ਚੌਧਰੀ ਬਣ ਗਿਆ, ਇਹਨਾਂ ਤੋਂ ਕਦੋਂ ਬਾਹਰ ਆਓਗੇ? ਗੱਲ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੀ ਗੱਲ, ਉਹਨਾਂ ਦੀ ਹੱਕਾਂ ਦੀ ਹੋਣੀ ਚਾਹੀਦੀ ਹੈ। ਹਰ ਇੱਕ ਬੰਦਾ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਪੋਲੀਟੀਕਲ ਪਾਰਟੀ ਨੇ ਦਿੱਤਾ ਕੀ ਹੈ? ਜਿਹੜੇ ਤੁਸੀਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰਦੇ ਹੋ, ਮੈਂ ਚਾਹੁੰਦਾ, ਮੇਰੀ ਇਹ ਮਨ ਦੇ ਵਿੱਚ ਸੋਚ ਹੈ, ਮੇਰੀ ਦਿੱਲੀ ਦੀ ਰਾਜਨੀਤੀ ਨੂੰ ਮੈਂ ਬਿਲਕੁਲ ਪਸੰਦ ਨਹੀਂ ਕਰਦਾ। ਮੈਂ ਚਾਹੁੰਦਾ ਕਿ ਪੰਜਾਬ ਦੀ ਕੋਈ ਖੇਤਰੀ ਪਾਰਟੀ, ਖੇਤਰੀ ਲੋਕ ਪੰਜਾਬ ਦੀ ਗੱਲ ਕਰਨ, ਉਹ ਕਿਤੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਨ। ਇਹੋ ਜਿਹੇ ਲੋਕ ਇਕੱਠੇ ਹੋਣਗੇ, ਮੈਂ ਇਹੋ ਜਿਹੇ ਇਹੋ ਜਿਹੇ ਰਾਜਨੀਤਿਕ ਬੰਦੇ ਦਾ ਸਾਥ ਵੀ ਦੇਵਾਂਗਾ। ਮੈਂ ਸਾਫ਼ ਗੱਲ ਕਹਿਣਾ ਵੀ ਜਿਹੜੇ ਕੋਈ ਪੰਜਾਬ ਦੀ ਗੱਲ ਕਰਨ, ਕਾਂਗਰਸ ਕਾਂਗਰਸ ਆ, ਬਾਦਲ ਦਲ ਜਾਂ ਦੂਜੇ ਤੀਜੇ ਦਲ, ਇਹਨਾਂ ਦੇ ਨਾਲ ਅਸੀਂ ਕਦੇ, ਜਿਹੜੇ ਇਹਨਾਂ ਨੇ ਪੰਜਾਬ ਨੂੰ ਲੁੱਟੀ ਲਿਆ, ਜਿਹੜੇ ਝਾੜੂ ਵਰਗਿਆਂ ਨੇ ਪੰਜਾਬ ਨੂੰ ਲੁੱਟੀ ਲਿਆ, ਉਹਨਾਂ ਦੀ ਅਸੀਂ ਗੱਲ ਕਿਉਂ ਕਰਾਂਗੇ? ਇਹ ਗੱਲ ਕਹਿਣਾ ਥੋੜ੍ਹੀ ਜਾਗਣ ਦੀ ਲੋੜ ਹੈ। ਹੱਥ ਧੋ ਕੇ ਸਰਕਾਰਾਂ ਮੇਰੇ ਪਿੱਛੇ ਪਈਆਂ ਪਈਆਂ ਨੇ, ਹੱਥ ਧੋ ਕੇ ਪੋਲੀਟੀਕਲ ਲੀਡਰ ਮੇਰੇ ਪਿੱਛੇ ਪਏ ਪਏ ਨੇ। ਯਾਰ ਤੁਹਾਨੂੰ ਇਹ ਚੀਜ਼ ਤੁਸੀਂ ਤੁਸੀਂ ਠੀਕ ਆ, ਤੁਸੀਂ ਕੁਰਸੀਆਂ ਹੰਢਾ ਰਹੇ ਹੋ, ਤੁਸੀਂ ਪਾਵਰਾਂ ਹੰਢਾ ਰਹੇ ਹੋ, ਯਾਰ ਕੀ ਮੈਂ ਮਾੜਾ ਕਰਤਾ? ਮੈਂ ਪੋਲੀਟੀਕਲ ਬੰਦੇ ਨੂੰ ਪੁੱਛਣਾ, ਜੋ ਤੁਸੀਂ ਰਾਜਨੀਤਿਕ ਬੰਦੇ, ਜੋ ਸਰਕਾਰ ਮੇਰੇ ਇੰਨਾ ਮਗਰ ਪਈ ਪਿਆ, ਮੈਂ ਕੀ ਮਾੜਾ ਕਰਤਾ? ਮੈਨੂੰ ਕੋਈ ਪੁਲਿਸ ਅਫਸਰ ਇਹ ਗੱਲ ਦੱਸ ਦੇ। ਪੁਲਿਸ ਵਾਲੇ ਭਰਾ ਨੇ ਕਿ ਅਫਸਰ ਜਾਂਦਿਆਂ ਜਾਣ ਜਾਣ ਸਾਰ ਜਦੋਂ ਮੈਂ ਜਾਂਦਾ ਉਹਨਾਂ ਨਾਲ, ਜੋ ਦੇਖਦਾ ਯਾਰ ਪੁਲਿਸ ਅਫਸਰਾਂ ਦੀ ਪਤਾ ਕੀ ਗੱਲ ਹੁੰਦੀ ਹੈ, ਉਹੀ ਗੱਲ ਮੈਨੂੰ, ਮੈਂ ਪੁਲਿਸ ਅਫਸਰਾਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ, ਜਿਹੜੇ ਕੋਈ ਪੁਲਿਸ ਅਫਸਰ ਨੇ ਜਾਂ ਕੋਈ ਆਪਣੇ ਹੋਰ ਅਫਸਰ ਨੇ ਰੈਵਨਿਊ ਡਿਪਾਰਟਮੈਂਟ ਜਿਹੜੇ ਉਹ ਵੀ ਨੇ, ਸਾਰਿਆਂ ਨੂੰ, ਯਾਰ ਮੈਨੂੰ ਇੱਕ ਗੱਲ ਦੱਸੋ, ਜਦੋਂ ਤੋਂ ਮੈਂ ਜਾਣਨਾ ਤੁਹਾਨੂੰ ਇੰਨਾ ਮੈਂ ਚੁੱਭਦਾ ਕਿਉਂ ਆ? ਮੈਂ ਇੱਕ ਵੀ ਗੱਲ ਦੱਸ ਦੂੰ, ਮੈਂ ਮਾੜਾ ਕੀ ਕੀਤਾ? ਮੈਨੂੰ ਇੱਕ ਗੱਲ ਦੱਸ ਦਿਓ ਵੀ ਆਹ ਮਾੜਾ ਕੀਤਾ, ਇੱਥੇ ਬੰਦਾ ਦਬ, ਇਹ ਬੰਦਾ ਵਿਕ ਗਿਆ, ਬੰਦਾ ਉਹ ਕਰ ਗਿਆ। ਯਾਰ ਗੱਲ ਲੋਕਾਂ ਦੇ ਦੀ ਗੱਲ ਆ, ਲੋਕਾਂ ਦੇ ਹੱਕਾਂ ਦੀ ਗੱਲ ਆ, ਗੱਲ ਪੰਜਾਬ ਦੀ ਆ, ਅਸੀਂ ਇਹਦੇ ਲਈ ਬੋਲਦੇ ਆ ਤਾਂ ਤੁਹਾਨੂੰ ਇੰਨੇ ਮਾੜੇ ਕਿਉਂ ਲੱਗਦੇ ਆ ਯਾਰ? ਤੁਹਾਡੇ ਇੱਕ ਤੁਸੀਂ ਆਪਣੇ ਆਪਣੇ ਆਪ ਨੂੰ, ਮੈਂ ਇੱਕ ਤੁਹਾਨੂੰ ਤੁਹਾਨੂੰ ਸਵਾਲ ਕਰਦਾ ਵੀ ਜਿਹੜਾ ਤੁਸੀਂ ਫਰਜ਼ ਕਰ ਤੁਸੀਂ ਸਰਕਾਰਾਂ ਅੱਗੇ ਤੁਹਾਡੇ ਅੰਦਰ ਲੋਭ ਲਾਲਚ ਦੀ ਜਿਹੜੀ ਤੁਹਾਡੇ ਅੰਦਰ ਗੱਲ ਚੱਲ ਰਹੀ ਹੈ, ਹਰ ਇੱਕ ਅਫਸਰ ਨੂੰ ਜਾਂ ਲੀਡਰ ਨੂੰ ਇਹ ਹੁੰਦਾ ਮੈਂ ਪੈਸਾ ਇਕੱਠਾ ਕਰ ਲਾਂ, ਪੈਸਾ ਇਕੱਠਾ ਕਰਕੇ ਲੈ ਕੇ ਕਿੱਥੇ ਜਾਓਗੇ?
ਮੈਂ ਕਹਿੰਦਾ ਵੀ ਮੈਂ ਪੈਸਾ ਕਮਾਇਆ, ਕੋਈ ਬੰਦਾ ਸਾਬਤ ਕਰਕੇ ਦਿਖਾਵੇ ਵੀ ਦੋ ਨੰਬਰ ਦਾ ਪੈਸਾ ਹੋਵੇ ਕਿਤੋਂ ਵੀ। ਜਿਹੜਾ ਤੁਸੀਂ ਪੈਸਾ ਦੋ ਨੰਬਰ ਦਾ ਕਮਾ ਰਹੇ ਹੋ, ਲੋਕਾਂ ਦੇ ਹੱਕ ਖਾ ਰਹੇ ਹੋ, ਇਹ ਪੈਸਾ ਤੁਸੀਂ ਲੈ ਕੇ ਕਿੱਥੇ ਜਾਓਗੇ ਯਾਰ? ਆਖਰ ਨੂੰ ਮੈਨੂੰ ਇੱਕ ਗੱਲ ਦੱਸੋ, ਜੋ ਤੁਹਾਡੀ ਮੌਤ ਹੋਣੀ ਆ, ਜਦੋਂ ਤੁਸੀਂ ਮਰਨਾ, ਜੋ ਤੁਹਾਨੂੰ ਮੌਤ ਆ ਗਈ, ਮੌਤ ਹੁੰਦੇ ਤੁਹਾਡੇ ਜਿਹੜੇ ਨਾਲ ਤੁਹਾਡੀ ਬਣਾਈ ਹੋਈ ਪ੍ਰਾਪਰਟੀ ਤੁਹਾਡੇ ਨਾਲ ਜਾਊਗੀ, ਤੁਹਾਡਾ ਕੀਤਾ ਹੋਇਆ ਧਨ ਸਮਾਨ ਪੈਸਾ ਇਕੱਠਾ ਤੁਹਾਡੇ ਨਾਲ ਜਾਊਗਾ, ਤੁਹਾਡੀ ਔਲਾਦ ਆ, ਤੁਹਾਡੇ ਜਦੋਂ ਬੁਢੇਪਾ ਆਉਂਦਾ, ਜਦੋਂ ਤੁਸੀਂ ਇਹੋ ਜਿਹਾ ਪੈਸਾ ਇਕੱਠਾ ਕਰਿਆ, ਤੁਹਾਡੇ ਔਲਾਦ ਔਲਾਦ ਤੁਹਾਡੇ ਸਿਰ 'ਚ ਜੁੱਤੀਆਂ ਮਾਰੂਗੀ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਜੋ ਤੁਹਾਡੀ ਮੌਤ ਆਊਗੀ, ਤੁਹਾਡੇ ਨਾਲ ਤੁਹਾਡਾ ਸਰੀਰ ਵੀ ਨਹੀਂ ਜਾਣਾ, ਤੁਹਾਡੇ ਨਾਲ ਕੱਖ ਨਹੀਂ ਜਾਣਾ, ਤੁਹਾਡੇ ਨਾਲ ਕੀਤਾ ਹੋਇਆ ਕਰਮ ਜਾਣਾ, ਜਿਹੜਾ ਤੁਸੀਂ ਕਰਮ ਕਰਕੇ ਗਏ ਹੋ। ਜਦੋਂ ਤੁਹਾਡੀ ਮੌਤ ਹੋਊਗੀ ਨਾ, ਤੁਹਾਡੇ ਨਾਲ ਕਿਸੇ ਚੀਜ਼ ਨੇ ਨਾਲ ਨਹੀਂ ਜਾਣਾ, ਤੁਹਾਡੇ ਨਾਲ ਇੱਕ ਚੀਜ਼ ਨੇ ਨਾਲ ਜਾਣਾ, ਕੀਤਾ ਹੋਇਆ ਕਰਮ। ਬੰਦਾ ਕਰਮ ਕੈਸਾ ਕਰਕੇ ਗਿਆ, ਉਹ ਤੁਹਾਡੇ ਨਾਲ ਜਾਣਾ। ਇਸ ਕਰਕੇ ਤੁਸੀਂ ਜਿਹੜਾ ਕਰਮ ਕਰ ਰਹੇ ਹੋ, ਤੁਸੀਂ ਨਰਕਾਂ ਦੇ ਭਾਗੀ ਬਣ ਰਹੇ ਹੋ। ਜੇ ਤੁਹਾਡੇ ਕੋਲੇ ਇਸ ਟਾਈਮ ਰਾਜਗੱਦੀ ਹੈ, ਬਾਣੀ ਕਹਿੰਦੀ ਹੈ ਤਪੋ ਰਾਜ ਰਾਜੋ ਨਰਕ। ਕੀਤੀ ਹੋਈ ਬੰਦੇ ਦੀ ਬੰਦਗੀ ਉਹਨੂੰ ਰਾਜਗੱਦੀ ਤੇ ਬਿਠਾਉਂਦੀ ਹੈ। ਬੈਠਾ ਹੋਇਆ ਬੰਦਾ ਰਾਜਗੱਦੀ ਤੇ, ਪਾਵਰ ਵਾਲੀ ਗੱਦੀ ਤੇ ਬੈਠਾ ਹੋਇਆ ਬੰਦਾ ਐਸੇ ਪਾਪ ਕਮਾਉਂਦਾ ਕਿ ਉਹਨੂੰ ਐਸੀਆਂ ਜੂਨਾਂ ਹੰਢਾਉਣੀਆਂ ਪੈਂਦੀਆਂ ਨੇ, ਐਸੀਆਂ ਨਰਕਾਂ ਦੇ ਵਿੱਚ ਜਾਂਦਾ। ਤੁਸੀਂ ਮਾੜਾ ਜਿਹਾ ਸੋਚ ਵਿਚਾਰ ਲਓ ਵੀ ਤੁਹਾਡੇ ਨਾਲ ਹੋਣਾ ਕੀ ਹੈ। ਮੇਰੇ ਵਰਗੇ ਬੰਦੇ ਨੂੰ ਤੁਸੀਂ ਆ ਮਾਰ ਸਕਦੇ ਹੋ, ਮਰਨ ਤੋਂ ਬਿਲਕੁਲ ਨਹੀਂ ਡਰਦੇ, ਗੁਰੂ ਮਹਾਰਾਜ ਦੀ ਕਿਰਪਾ, ਜੇਲ੍ਹ ਤੋਂ ਬਿਲਕੁਲ ਨਹੀਂ ਡਰਦਾ। ਜੋ ਕੁਝ ਤੁਸੀਂ ਕਰਨਾ ਕਰ ਲਿਓ, ਜੇਲ੍ਹਾਂ ਦੇ ਵਿੱਚ ਕੀ ਹੁੰਦਾ ਹੈ, ਕੱਟ ਲਾਂਗੇ ਜੇਲ੍ਹਾਂ, ਮੌਤ ਤੋਂ ਬਿਲਕੁਲ ਨਹੀਂ ਡਰਦਾ, ਜਦੋਂ ਮੌਤ ਆਉਣੀ ਉਦੋਂ ਆ ਜਾਣੀ ਹੈ। ਇਸ ਕਰਕੇ ਮੈਨੂੰ ਛੇੜੋ ਨਾ, ਜੇ ਤੁਸੀਂ ਚਾਹੋਗੇ ਮੈਂ ਤੁਹਾਡੀ ਉਹ ਮੰਜੀ ਵੀ ਠੋਕੂੰ ਜਿਹੜਾ ਉਹਦੀ ਉਹ ਝੁੱਗਾ ਪਾੜੂੰਗਾ ਜੇ ਤੁਸੀਂ ਯਾਦ ਰੱਖੋਗੇ। ਅਗਲੀ ਗੱਲ ਮੇਰੀ ਸੁਣ ਲਓ ਧਿਆਨ ਨਾਲ, ਏਜੰਟਾਂ ਨੂੰ, ਮੇਰੀ ਏਜੰਟਾਂ ਨਾਲ ਕਿਸੇ ਨਾਲ ਕੋਈ ਪਰਸਨਲੀ ਰੰਜਿਸ਼ ਨਹੀਂ ਹੈਗੀ। ਲੋਕਾਂ ਦਾ ਪੈਸਾ ਜਿਹੜਾ ਬਣਦਾ ਉਹ ਦਿਓ, ਅਗਲੇ ਦਾ ਹੱਕ ਦੀ ਕਮਾਈ ਆ ਦਿਓ। ਜੇ ਕੋਈ ਨਹੀਂ ਏਜੰਟ ਇਸ ਤਰ੍ਹਾਂ ਆਊਗਾ ਤਾਂ ਉਹਦੀ ਮੰਜੀ ਪੀੜ੍ਹੀ ਇਸ ਤਰ੍ਹਾਂ ਹੀ ਠੋਕਾਂਗੇ, ਤੁਸੀਂ ਯਾਦ ਰੱਖੋਗੇ। ਠੀਕ ਹੈ ਨਾ ਗੱਲ? ਤੇ ਗੱਲ ਕੱਲੀ ਕੱਲੀ ਗੱਲ ਏਜੰਟਾਂ ਦੀ ਨਹੀਂ, ਗੱਲ ਲੋਕਾਂ ਦੇ ਹੱਕਾਂ ਲਈ ਖੜੀ ਹੈ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਤੇ ਗੱਲ ਖੜੀ ਹੈ। ਅੱਜ ਤੱਕ ਕੋਈ ਬੰਦਾ, ਮੈਂ ਇਹ ਗੱਲ ਕਹਿਣਾ ਠੀਕ ਆ, ਆ ਦੁੱਕੀ ਤਿੱਕੀ ਨੂੰ ਮੈਂ ਜਵਾਬ ਹੁਣ ਦੇਣਾ ਵੀ ਨਹੀਂ। ਮੈਨੂੰ ਸਾਰੇ ਬੰਦਿਆਂ ਨੇ ਕਹੀ ਗਿਆ, ਕਹਿੰਦੇ ਤੂੰ ਦੁੱਕੀ ਤਿੱਕੀ ਨੂੰ ਹਰ ਇੱਕ ਨੂੰ ਚੱਕ ਕੇ ਜਵਾਬ ਦੇਣ ਲੱਗ ਜਾਣਾ ਤੂੰ, ਇਹ ਤਾਂ ਇਹ ਤਾਂ ਇਹਨਾਂ ਦਾ ਜਿਹਨਾਂ ਦਾ ਕੋਈ ਲੈਵਲ ਹੀ ਨਹੀਂ ਹੈਗਾ, ਉਹ ਦੁੱਕੀ ਤਿੱਕੀ ਨੂੰ ਹੁਣ ਜਵਾਬ ਦੇਣਾ ਵੀ ਨਹੀਂ। ਪਰ ਜੇ ਕੋਈ ਬੰਦਾ ਕੋਈ ਕੋਈ ਇਸ ਤਰ੍ਹਾਂ ਕੋਈ ਪ੍ਰੂਫ ਕਰੇ, ਕੋਈ ਚੀਜ਼ ਨੂੰ ਮੀਡੀਆ ਤੇ ਪ੍ਰੂਫ ਕਰੇ ਵੀ ਭਾਨਾ, ਪ੍ਰੂਫ ਕਰੇ ਵਿਦ ਪ੍ਰੂਫ ਵੀ ਆਹ ਪ੍ਰੂਫ ਆ, ਇੱਥੇ ਭਾਨਾ ਗਲਤ ਆ, ਉਹ ਦੁੱਕੀ ਤਿੱਕੀ ਆਪਣੇ ਕੋਲੋਂ ਗੱਲਾਂ ਬਣਾ ਕੇ ਛੱਡੀ ਨਾ ਛੱਡੀ ਜਾਣ ਦੇ। ਜੇ ਕੋਈ ਵਿਦ ਪ੍ਰੂਫ ਗੱਲ ਕਰੂ ਤਾਂ ਉਹਦਾ ਜਵਾਬ ਵੀ ਠੋਕ ਵਜਾ ਕੇ ਦੇਊਂਗਾ। ਕੋਈ ਡਰਨ ਧਮਕਾਉਣ ਵਾਲੀ, ਕਿਸ ਤੋਂ ਡਰਨ ਦਬਣ ਵਾਲੀ ਕੋਈ ਕਿਸ ਤੋਂ ਗੱਲ ਨਹੀਂ ਹੈਗੀ। ਵਿਦ ਪ੍ਰੂਫ ਕੋਈ ਬੰਦਾ ਗੱਲ ਕਰਕੇ ਦਿਖਾਵੇ। ਐਵੇਂ ਬਹੁਤ ਲੋਕਾਂ ਦੀਆਂ ਸੁਣ ਰਹੇ ਹਾਂ। ਗੱਲ ਇਹ ਆ, ਗੱਲ ਲੋਕੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਸਮੇਂ ਅਨੁਸਾਰ ਕਿਸੇ ਬੰਦੇ ਦੀ ਉਸ ਨੂੰ ਸੋਚ ਨੂੰ ਨਹੀਂ ਸਮਝਦੇ, ਉਸ ਨੂੰ ਇਹ ਬੰਦਾ ਕਰਨਾ ਕੀ ਚਾਹੁੰਦਾ, ਬੰਦੇ ਦੀ ਸੋਚ ਕੀ ਹੈ। ਠੀਕ ਹੈ, ਮੇਰਾ ਬੋਲਣ ਦਾ ਤਰੀਕਾ, ਇਹ ਬੋਲਣ ਦਾ ਤਰੀਕਾ ਮੇਰਾ ਕੌੜਾ ਹੋ ਸਕਦਾ, ਪਰ ਮੇਰਾ ਦਿਲ ਦੇ ਵਿੱਚ ਜੇ ਕੋਈ ਬੰਦਾ ਝਾਤ ਮਾਰ ਕੇ ਦੇਖੇ, ਕੋਈ ਬੰਦਾ ਮੇਰੇ ਨਾਲ ਬੈਠ ਕੇ ਦੇਖੇ, ਮੇਰੇ ਨਾਲ ਬੰਦਾ ਤੁਰ ਕੇ ਦੇਖੇ, ਉਹ ਬੰਦਾ ਹੀ ਮੈਨੂੰ ਉਸ ਟਾਈਮ ਹੀ ਸਮਝ ਸਕਦਾ। ਕਿਉਂਕਿ ਕੜੱਤਣ ਭਰਿਆ ਮੇਰਾ ਬੋਲ, ਮੇਰੇ ਲਫ਼ਜ਼ ਮੇਰੇ ਇਸ ਕਰਕੇ ਨੇਗੇ ਕਿਉਂਕਿ ਇਹ ਲੋਕ ਜਿਹੜੇ ਚੋਰ ਠੱਗ ਨੇ, ਕੜੱਤਣ ਤੋਂ ਬਿਨਾਂ ਠੀਕ ਨਹੀਂ ਆਉਂਦੇ। ਠੀਕ ਹੈ, ਇਹਨਾਂ ਨਾਲ ਜੀ ਜੀ ਬਾਈ ਬਾਈ ਕਹੇ ਤੋਂ ਠੀਕ ਨਹੀਂ ਆਉਂਦੇ ਇਹ ਲੋਕ। ਇਹ ਇਸ ਕਰਕੇ ਮੈਂ ਜਿਹੜਾ ਕਦੇ ਮਾੜੇ ਕੌੜੇ ਲਫ਼ਜ਼ ਬੋਲਦਾ। ਜਿਹੜੇ ਕਿਸੇ ਏਜੰਟ ਨੂੰ ਮੈਂ ਇਹ ਗੱਲ ਕਹਿ ਦਿੰਦਾ ਨਾ, ਮੇਰੇ ਨਾਲ ਪੂਰੀ ਰੰਜਿਸ਼, ਪੂਰੀ ਦੁਸ਼ਮਣੀ ਰੱਖਦਾ। ਇਹ ਲੋਕਾਂ ਖਾਤਰ ਦੁਸ਼ਮਣੀ ਪਾਈ ਹੈ। ਅਗਲੀ ਗੱਲ ਸੁਣ ਲਓ, ਕਿ ਇਹੋ ਜਿਹੇ ਘੱਟੋ ਘੱਟ ਪੰਦਰਾਂ ਤੋਂ ਵੀਹ ਏਜੰਟ ਹੋਣਗੇ ਜਿਹੜੇ ਘਰੇ ਆ ਕੇ ਪੈਸਾ ਮੋੜ ਕੇ ਗਏ ਨੇਗੇ। ਜੇ ਉਹਨਾਂ ਦੇ ਅੱਜ ਤੱਕ ਮੈਂ ਨਾਮ ਨਹੀਂ ਲੈਤਾ ਇਹਨਾਂ ਨੇ ਇੱਕ ਫੋਨ ਤੇ ਪੈਸੇ ਮੋੜਤੇ, ਸੱਠ ਸੱਠ ਸੱਤਰ ਸੱਤਰ ਲੱਖ ਰੁਪਇਆ ਘਰੇ ਏਜੰਟ ਮੋੜ ਕੇ ਗਏ ਨੇ। ਜੇ ਕਿਸੇ ਨੂੰ ਇਸ ਚੀਜ਼ ਦੀ ਵੀਡੀਓ ਕਲਿੱਪ ਚਾਹੀਦੀ ਹੋਵੇ, ਮੈਨੂੰ ਇਹ ਆ ਵੀ ਉਹਨਾਂ ਦਾ ਕਾਹਨੂੰ, ਚਲੋ ਜੋ ਕਰਦੇ ਨੇ ਇਹਨਾਂ ਨੇ ਲੋਕਾਂ ਨੇ ਸਾਡੇ ਨੇ ਪਤਾ ਵੀ ਬਾਹਰ ਜਾਏ ਬਿਨਾਂ ਰਹਿਣਾ ਨਹੀਂ, ਜੋ ਕਰਨਾ ਨੇ ਕਰੀ ਜਾਣਦੇ, ਉਹਨਾਂ ਨੇ ਲੋਕਾਂ ਦਾ ਪੈਸਾ ਮੋੜਤਾ। ਜੇ ਕਿਸੇ ਨੇ ਵੀਡੀਓ ਕਲਿੱਪ ਚਾਹੀਦੀ ਹੋਵੇ, ਦਿਖਾਉਣੀ ਹੋਵੇ, ਅਸੀਂ ਦਿਖਾ ਵੀ ਦੇਵਾਂਗੇ। ਆ ਬਠਿੰਡੇ ਤੋਂ ਮੁੰਡਾ ਉਹ ਘਰੋਂ ਇਕੱਠਿਆ ਘਰੇ ਆ ਕੇ ਸੱਠ ਸੱਤਰ ਲੱਖ ਰੁਪਏ ਮੋੜ ਕੇ ਗਿਆ। ਕਿੰਨੇ ਏਜੰਟ ਨੇਗੇ ਜਿਨ੍ਹਾਂ ਨੇ ਕਰੋੜਾਂ ਰੁਪਇਆ ਮੋੜਿਆ। ਇਹੋ ਜਿਹੇ ਤਾਂ ਮੈਂ ਵੀਡੀਓ ਨਸ਼ਰ ਵੀ ਨਹੀਂ ਕੀਤੀਆਂ। ਉਹਨਾਂ ਨੂੰ ਅਸੀਂ ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਨਹੀਂ ਜਲੀਲ ਕੀਤਾ ਸੀ, ਉਹਨਾਂ ਨੂੰ ਵੀ ਵੀਡੀਓ ਨਹੀਂ ਪਾਈਆਂ। ਅਸੀਂ ਹੁਣ ਵੀ ਕਹਿਣੇ ਆ ਵੀ ਜੇ ਸਾਡਾ ਫੋਨ ਜਾਂਦਾ ਅਗਲੇ ਦਾ ਪੈਸੇ ਮੋੜ ਦਿਓ, ਅਗਲੇ ਦਾ ਖਰਚਾ ਪਾਣੀ ਕੱਟ ਕੇ ਪੈਸੇ ਮੋੜ ਦਿਓ। ਵੀ ਚਲੋ ਤੁਸੀਂ ਕਹਿਣੇ ਹੋ ਤੁਸੀਂ ਖਰਚੇ ਦੇ ਵਿੱਚ ਇੰਨੇ ਪੈਸੇ ਕੱਟੇ, ਉਹਨੇ ਫਾਈਲ ਲਵਾਈ ਸੀ, ਰਿਫਿਊਜ਼ਲ ਆ ਗਈ, ਉਹ ਬਣਾਇਆ ਸੀ, ਉਹ ਬਣਾਇਆ ਸੀ, ਕੱਟ ਕੇ ਅਗਲੇ ਦੇ ਜਾਇਜ਼ ਜਾਇਜ਼ ਪੈਸੇ ਅਗਲੇ ਦੇ ਪੈਸੇ ਮੋੜੋ। ਫਿਰ ਵੀ ਤੁਹਾਨੂੰ ਦਸ ਵੀਹ ਹਜ਼ਾਰ ਰੁਪਇਆ ਬਚਦਾ ਹੈ, ਤੁਸੀਂ ਖਰਚੇ ਕੱਟ ਕੇ ਫਿਰ ਵੀ ਤੁਸੀਂ ਅਗਲੇ ਦਾ ਪੈਸੇ ਬਾਕੀ ਵਾਪਸ ਮੋੜ ਦਿਓ ਯਾਰ। ਛੇ ਛੇ ਮਹੀਨੇ ਤੁਸੀਂ ਰੱਖ ਕੇ, ਸਾਲ ਸਾਲ ਮਹੀਨੇ ਰੱਖ ਕੇ ਪੈਸੇ, ਫਿਰ ਕਿਤੋਂ ਜਾ ਕੇ ਦਸ ਲੱਖ ਚੋਂ ਦੋ ਲੱਖ ਚਾਰ ਲੱਖ ਰੁਪਇਆ ਵਾਪਸ ਕਰਦੇ ਹੋ। ਤੁਸੀਂ ਕਿੱਥੇ ਦੇਣਾ ਦਿਓਗੇ, ਕਿੱਥੇ ਇਹ ਜੋ ਕਮਾਈ ਕਮਾਈ ਲੈ ਨੂੰ ਲੈ ਕੇ ਜਾਓਗੇ? ਮੇਰਾ ਤਾਂ ਸਵਾਲ ਤੁਹਾਡੇ ਅੱਗੇ ਇਹ ਆ। ਸੱਤ ਸੱਤ ਅੱਠ ਅੱਠ ਸਾਲ ਦੇ ਪੈਸੇ ਜਿਹੜੇ ਏਜੰਟ ਦੇਣੇ ਸੀ ਰਹੇ, ਉਹ ਪੈਸੇ ਕਢਾਏ ਨੇਗੇ ਜਿਨ੍ਹਾਂ ਤੋਂ ਅਸੀਂ ਚਲੋ ਇਹ ਹੁੰਦਾ ਵੀ ਚਲੋ ਯਾਰ ਫੋਨ ਨਹੀਂ ਲਿਖੇ ਤੇ ਨੰਬਰ ਨਹੀਂ ਲਿਖੇ ਇਹਨਾਂ ਦੇ। ਹੁਣ ਲੋਕਾਂ ਨੂੰ ਕਹਿਣਾ ਵੀ ਇਹ ਜਿਹੜੇ ਪੈਸੇ ਨੇ ਕਢਾਏ ਉਹਨਾਂ ਅਸੀਂ ਭੁੱਲ ਜਾਂਦੇ, ਵੀਡੀਓ ਪਾ ਕੇ ਜਾਂ ਸਾਨੂੰ ਸੰਪਰਕ ਨੰਬਰ ਲਿਖਾ ਕੇ ਜਾਓ। ਤੇ ਦੋ ਦੋ ਸਾਲ ਵਾਲੇ ਸਾਲ ਸਾਲ ਵਾਲੇ ਤਾਂ ਪਤਾ ਨਹੀਂ ਕਿੰਨੇ ਕੁ ਪੈਸੇ ਵਾਪਸ ਕਰਵਾਤੇ। ਮੈਂ ਸੱਚੀ ਮੈਨੂੰ ਇਹ ਚੀਜ਼ ਦਾ ਅੰਦਾਜ਼ਾ ਨਹੀਂ ਹੈਗਾ। ਗੁਰੂ ਮਹਾਰਾਜ ਨੇ ਲਾਈ ਹੈ ਡਿਊਟੀ, ਹੋ ਗਿਆ ਕੰਮ, ਠੀਕ ਹੈ ਨਾ ਗੱਲ। ਤੇ ਆਪਣੇ ਮਨ 'ਚ ਜਿਹੜਾ ਗਲਤ ਫਹਿਮੀ ਨੇ ਸਾਰੀਆਂ ਹੀ ਕੱਢ ਦਿਓ, ਠੀਕ ਹੈ। ਇਹ ਇੰਨੀਆਂ ਕੁ ਤੁਹਾਡੇ ਨਾਲ ਮੈਂ ਗੱਲਾਂ ਸਾਂਝੀਆਂ ਕਰਨ ਲਈ ਆਇਆ ਸੀਗਾ। ਜਿਨ੍ਹਾਂ ਲੋਕਾਂ ਦੇ ਪੈਸੇ ਵਾਪਸ ਮੁੜੇ ਨੇਗੇ, ਹੁਣ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਅਪੀਲ ਕਰਦਾ, ਤੇ ਹੁਣ ਵੀਡੀਓ ਬਣਾ ਕੇ ਨਾ ਸਾਨੂੰ ਜ਼ਰੂਰ ਭੇਜਿਓ ਜਾਂ ਸਾਨੂੰ ਸੰਪਰਕ ਨੰਬਰ ਲਿਖਾ ਕੇ ਜਾਇਓ। ਅਸੀਂ ਜਿਨ੍ਹਾਂ ਲੋਕਾਂ ਨੇ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਅਸੀਂ ਫੋਨ ਨੰਬਰ ਲਿਖੇ ਹੀ ਨਹੀਂ, ਚਲੋ ਜੋ ਹੋ ਗਿਆ ਕੰਮ, ਸਾਨੂੰ ਕਿਹੜਾ ਇਸ ਚੀਜ਼ ਦਾ ਇਹ ਸੀਗਾ ਵੀ ਆ ਐਡਾ ਮੁੱਦਾ ਹੋ ਜੂ ਜਾਂ ਇੰਨਾ ਕੁਝ ਹੋ ਜੂ, ਇਹਦੇ ਨੰਬਰ ਲਿਖੇ ਹੀ ਨਹੀਂ ਸ਼ੁਰੂ ਸ਼ੁਰੂ ਤੋਂ। ਇਹ ਗੱਲ ਇੱਕ ਸਾਲ ਹੋ ਗਿਆ ਅੱਜ ਤੱਕ ਇਹ ਮੁੱਦੇ ਤੇ ਬੋਲਦੇ ਨੂੰ। ਲੋਕ ਸਾਡੇ ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਵਿਕ ਜਾਂਦੇ ਨੇਗੇ, ਜਾ ਕੇ ਏਜੰਟਾਂ ਦੀ ਉਹਨਾਂ ਦੀ ਬੋਲੀ ਬੋਲਣ ਲੱਗ ਜਾਂਦੇ ਨੇ, ਅਗਲੇ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇਗੇ। ਇਸ ਕਰਕੇ ਮੈਂ ਇਹ ਬਾਲਾ ਇਹ ਮੈਂ ਵੀਡੀਓ ਪਾਉਣ ਦਾ ਮੇਰਾ ਇੱਕੋ ਹੀ ਮਕਸਦ ਹੋਇਆ ਸੀਗਾ। ਮੈਂ ਕਿਹਾ ਯਾਰ ਮੇਰੇ ਚਾਹਣ ਵਾਲੇ ਜਿਹੜੇ ਮੈਨੂੰ ਦਿਲੋਂ ਪਿਆਰ ਕਰਦੇ ਨੇ, ਜਿਹੜੇ ਭਾਨੇ ਸਿੱਧੂ ਨੂੰ ਆਪਦਾ ਕੋਈ ਕਿਸੇ ਨੂੰ ਛੋਟਾ ਭਰਾ ਮੰਨਦੇ ਨੇ, ਕੋਈ ਵੱਡਾ ਭਰਾ ਮੰਨਦੇ ਨੇ, ਇਹ ਉਹਨਾਂ ਲਈ ਪਾਈ ਆ ਮੈਂ ਇਹ ਵੀਡੀਓ। ਲੀਰਾਂ ਫਕੀਰਾਂ ਦਾ ਇਹ ਕੰਮ ਚੱਲਣਾ ਹੀ ਹੈ, ਨਿੰਦਿਆ ਹੋਣੀ ਆ ਹੋਈ ਜਾਵੇ, ਕੋਈ ਚੱਕਰ ਨਹੀਂ, ਐਡਾ ਵੀ ਕੋਈ ਗੱਲ ਨਹੀਂ। ਜੇ ਨਿੰਦਿਆ ਹੋਊਗੀ ਤਾਂ ਬੰਦੇ ਲਈ ਤਾਂ ਹੀ ਬੰਦਾ ਉੱਪਰ ਜਾਂਦਾ। ਨਿੰਦਿਆ ਹੋਊ, ਨਿੰਦਿਆ ਕਰਨੀ ਕਰੋ, ਪਰ ਨਿੰਦਿਆ ਉਸ ਚੀਜ਼ ਦੀ ਕਰੋ ਜੇ ਕੋਈ ਤੁਹਾਡੇ ਕੋਲੇ ਸਬੂਤ ਹੈਗਾ। ਐਵੇਂ ਨਿੰਦਿਆ ਕਰਨ ਦਾ ਕੋਈ ਫਾਇਦਾ ਨਹੀਂ, ਠੀਕ ਆ ਨਾ ਗੱਲ। ਨਿੰਦਿਆ ਜਿੰਨੀ ਹੁੰਦੀ ਆ ਕਰੀ ਜਾਂਦੇ, ਕੋਈ ਲੀਰਾਂ ਫਕੀਰਾਂ ਦਾ ਕੋਈ ਚੱਕਰ ਨਹੀਂ। ਇਹ ਇਹ ਨਿੰਦਿਆ ਸਿਰ ਤੇ ਹੀ ਅੱਜ ਉੱਪਰ ਤੱਕ ਪਹੁੰਚਾਂਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਨੌਜਵਾਨਾਂ ਨੂੰ ਲਾਸਟ ਦੀ ਗੱਲ ਆ, ਸਭਾ ਦੇ ਦਿਨ ਚੱਲ ਰਹੇ ਨੇਗੇ, ਬੈਰਾਗਮਈ ਬੜੇ ਦਿਨ ਚੱਲ ਰਹੇ ਨੇਗੇ। ਬੈਰਾਗ ਉਹ ਸਾਡੇ ਸ਼ਹੀਦਾਂ ਨੂੰ ਯਾਦ ਕਰੋ, ਸ਼ਹੀਦਾਂ ਦੇ ਚਰਨਾਂ ਦੇ ਵਿੱਚ ਹਰ ਟਾਈਮ ਧਿਆਨ ਧਾਰ ਕੇ ਰੱਖੋ ਉਹਨਾਂ। ਇਸ ਕਰਕੇ ਜਿਹੜਾ ਉਹ ਹੋਰ ਵਿਦੇਸ਼ਾਂ ਦੇ ਵਿੱਚ ਨੌਜਵਾਨ ਰਹਿੰਦੇ ਨੇਗੇ, ਨੌਜਵਾਨਾਂ ਨੂੰ ਉਹਨਾਂ ਨੂੰ ਇੱਕੋ ਹੀ ਬੇਨਤੀ ਹੈ, ਠੀਕ ਹੈ ਤੁਸੀਂ ਕੰਮਕਾਰ ਆਪਣੇ ਲਈ ਕਰਨ ਲਈ ਗਏ ਹੋ, ਵੈਸਟਰਨ ਕਲਚਰ ਨਾ ਫੋਲੋ ਕਰਿਓ, ਆਪਣੇ ਸ਼ਹੀਦਾਂ ਦੇ ਯਾਦ ਕਰੋ, ਉੱਥੇ ਆਪਣੇ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਪਾਠ ਕਰੋ, ਨਸ਼ਿਆਂ ਤੋਂ ਦੂਰ ਹੋ, ਮਾੜੀਆਂ ਕ੍ਰਿਤੀਆਂ ਛੱਡੋ। ਇੰਨੀਆਂ ਕੁ ਤੁਹਾਡੇ ਨਾਲ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।